ਇਹ ਨਾ ਕੋਈ ਲੋਹਾ ਨੁਮਾ ਦੀ ਚੀਜ਼ ਹੈ। ਇਹ ਅਹ, ਜਿਹੜੀ ਇਹਨੂੰ ਅਸੀਂ ਕਵਰ ਕਰ ਲਿਆ। ਕਵਰ ਕਰਕੇ ਅਸੀਂ ਟੀਮਾਂ ਬੁਲਾਈਆਂ ਨੇ। ਟੀਮਾਂ ਬੁਲਾਉਣ ਤੋਂ ਬਾਅਦ ਜਿੱਦਾਂ ਦਾ ਵੀ ਕੋਈ ਇਹਦਾ ਸਾਨੂੰ ਸਿਸਟਮ ਦਾ ਪਤਾ ਲੱਗੂ, ਉਦਾਂ ਦੀ ਕਾਰਵਾਈ ਕਰਾਂਗੇ।
ਸਰ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਇੱਕ ਮਤਲਬ ਹਵਾ ਫੈਲ ਚੁੱਕੀ ਸੀ ਕਿ ਬੰਬ ਮਿਲਿਆ, ਕਿੱਦਾਂ ਲੱਗਦਾ ਤੇ ਕਿੱਥੋਂ ਆਇਆ ਲੱਗਦਾ ਜੀ?
ਇਹ ਬੰਬ ਨਹੀਂ ਹੈ ਲੱਗਦਾ, ਇਹਦੇ ਵਿੱਚ ਤਾਂ ਸਿਰਫ ਇਦਾਂ ਹੈ ਜਿਵੇਂ ਕੋਈ ਪਾਰਟ ਹੁੰਦਾ ਨਾ ਕਿਸੇ ਚੀਜ਼ ਦਾ, ਕੋਈ ਹੈਵੀ ਵਹੀਕਲ ਦਾ ਕੋਈ ਪਾਰਟ ਹੁੰਦਾ, ਜਿਵੇਂ ਇੱਥੇ ਮਿਲਟਰੀ ਦਾ ਹੈਗਾ ਸਿਸਟਮ, ਮਿਲਟਰੀ ਟ੍ਰੇਨਿੰਗ ਕਰਦੇ ਨੇ, ਇਦਾਂ ਲੱਗਦਾ ਜਿਵੇਂ ਕੋਈ ਮਿਲਟਰੀ ਦੀ ਟ੍ਰੇਨਿੰਗ ਦੌਰਾਨ ਕੋਈ ਉਹਨਾਂ ਦਾ ਪਾਰਟ ਗਿਰ ਗਿਆ ਹੁੰਦਾ।
ਸਰ, ਇਹ ਪਤਾ ਲੱਗਿਆ ਜੀ ਇੱਥੇ ਕੌਣ ਰੱਖ ਗਿਆ ਜੀ?
ਨਹੀਂ, ਇਹ ਨਹੀਂ ਕੋਈ ਪਤਾ ਲੱਗਿਆ।